ਜਨਮ ਮਰਨ ਦੁਖ ਕਟੀਐ, ਹਉਮੈ ਮਮਤਾ ਜਾਈ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਜੀ ਨਮਾਜੀ, ਗੁਰ ਪਿਆਰੀ, ਗੁਰ ਸਵਾਰੀ ਸੰਗਤ ਜੀ, ਅੱਜ ਆਪਾਂ ਹਰ ਰੋਜ਼ ਦੀ ਤਰ੍ਹਾਂ ਵਿਚਾਰ ਕਰਾਂਗੇ। ਮੇਰਾ ਮਾਲਕ ਜੋ ਆਪਾਂ ਨੂੰ ਮੱਤ ਦੇਵੇਗਾ, ਗੁਰੂ ਦੀ ਮੱਤ ਦੇ ਅਨੁਸਾਰ ਆਪਾਂ ਵਿਚਾਰਾਂ ਕਰਾਂਗੇ ਕਿ ਅਸੀਂ ਕਿਸ ਤਰ੍ਹਾਂ ਸੇਵਾ ਕਰਨੀ ਹੈ। ਸੇਵਾ ਦੇ ਪ੍ਰਤੀ, ਕਿਹਦੀ ਸੇਵਾ? ਮਾਲਕ ਦੀ ਸੇਵਾ, ਸਤਿਗੁਰ ਦੀ ਸੇਵਾ। ਹੁਣ ਸੇਵਾ ਆਪਾਂ ਗੁਰੂ ਪਿਆਰਿਓ ਤਕਰੀਬਨ ਸੰਸਾਰ ਦੇ ਅੰਦਰ ਜੋ ਗੁਰੂ ਦੇ ਨਾਲ ਜੁੜੇ ਨੇ ਜਾਂ ਗੁਰਮੁਖ ਪਿਆਰੇ ਨੇ ਜਾਂ ਜਿਹੜੀਆਂ ਸੰਗਤਾਂ ਗੁਰੂ ਘਰਾਂ ਦੇ ਵਿੱਚ ਜਾ ਕੇ ਅੱਜ ਤੱਕ ਜੋ ਆਪਾਂ ਸੇਵਾ ਕਰਦੇ ਆਏ ਆ, ਉਹ ਠੀਕ ਹੈ, ਉਹ ਸੱਚੀ ਸੁੱਚੀ ਸੇਵਾ ਹੈ, ਉਹ ਕਰਨੀ ਵੀ ਆਪਾਂ ਨੂੰ ਬਹੁਤ ਜ਼ਰੂਰੀ ਹੈ। ਕਿਉਂਕਿ ਦਾਸ ਪਹਿਲੇ ਮਾਫੀ ਮੰਗ ਲੈਂਦਾ ਕਿ ਸੇਵਾ ਦੇ ਪ੍ਰਤੀ ਜਿੱਥੇ ਤੱਕ ਆਪਾਂ ਸੇਵਾ ਦੀ ਵਿਚਾਰ ਕਰਨੀ ਹੈ, ਜੋ ਮੇਰਾ ਮਾਲਕ ਮੱਤ ਬਖਸ਼ੇਗਾ। ਇੱਥੇ ਆਪਾਂ ਪਹਿਲਾਂ ਹੀ ਆਪਾਂ ਹੱਥ ਜੋੜ ਦਿੰਨੇ ਆ ਗੁਰਮੁਖ ਪਿਆਰਿਆਂ ਅੱਗੇ ਕਿ ਨਹੀਂ ਭਾਈ, ਜੋ ਗੁਰੂ ਗ੍ਰੰਥ ਸਾਹਿਬ ਸਾਨੂੰ ਸੇਵਾ ਬਾਰੇ ਫਰਮਾ ਰਹੇ ਨੇ, ਆਪਾਂ ਉਹੀ ਵਿਚਾਰ ਕਰਨੀ ਆ। ਹੁਣ ਗੁਰੂ ਸਾਹਿਬ ਕੀ ਵਿਚਾਰ ਦੱਸ ਰਹੇ ਨੇ ਆਪਾਂ ਨੂੰ? ਗੁਰੂ ਸਾਹਿਬ ਦੱਸ ਰਹੇ ਸੇਵਾ ਦੇ ਪ੍ਰਤੀ। ਸੇਵਾ ਆਪਾਂ ਅੱਜ ਤੱਕ ਸੇਵਾ ਕਰਦੇ ਆਏ ਆ, ਕਰਦੇ ਵੀ ਰਹਿਣਾ ਆਪਾਂ ਗੁਰੂ ਪਿਆਰਿਓ, ਔਰ ਸੰਸਾਰ ਜਗਤ ਸਿੱਖ ਪੰਥ ਕਰਦਾ ਰਹੇਗਾ। ਸੇਵਾ ਜ਼ਰੂਰੀ ਹੈ। ਹੁਣ ਸੇਵਾ ਦੇ ਕਈ ਮੂਲ ਨੇ, ਕਈ ਸਿਧਾਂਤ ਨੇ ਕਿ ਸੇਵਾ ਕਈ ਪ੍ਰਕਾਰ ਦੀ ਹੈ। ਸੇਵਾ ਸਾਰੀ ਚੰਗੀ ਹੈ। ਅਸੀਂ ਸੰਗਤਾਂ ਦੀ ਸੇਵਾ ਕਰਦੇ ਹਾਂ, ਉਹ ਵੀ ਚੰਗੀ ਹੈ। ਅਸੀਂ ਗੁਰੂ ਘਰ ਆ ਕੇ ਕੋਈ ਵੀ ਸੇਵਾ ਕਰਦੇ ਹਾਂ, ਬਰਤਨਾਂ ਦੀ, ਝਾੜੂ ਮਾਰਨ ਦੀ, ਜੋੜਿਆਂ ਦੀ ਸੇਵਾ ਸਭ ਤੋਂ ਉੱਤਮ ਸੇਵਾ ਚੰਗੀ ਹੈ। ਗੁਰਬਾਣੀ ਪੜ੍ਹਨਾ, ਸੰਗਤ ਦੇ ਵਿੱਚ ਜਾ ਕੇ ਬੈਠਣਾ, ਪੜ੍ਹਨਾ ਔਰ ਸੁਣਨਾ, ਇਹ ਵੀ ਇੱਕ ਸੇਵਾ ਹੈ। ਹੁਣ ਇੱਥੇ ਇੱਕ ਆਪਾਂ ਸੁਣਨ ਦੀ ਸੇਵਾ ਦੀ ਗੱਲ ਕੀਤੀ ਹੈ, ਇੱਕ ਸੁਣਨ ਵਾਲੀ ਸੇਵਾ ਹੈ। ਇਹ ਤਾਂ ਆਪਾਂ ਤਨ ਵਾਲੇ ਹੱਥਾਂ ਨਾਲ ਸੇਵਾ ਕੀਤਾ, ਜਿਹੜਾ ਤਨ ਆ ਨਾ ਸਰੀਰ ਗੁਰੂ ਪਿਆਰੋ ਸਾਡਾ, ਅਸੀਂ ਪੈਰਾਂ ਨਾਲ ਚੱਲ ਕੇ ਗਏ, ਔਰ ਹੱਥਾਂ ਨਾਲ ਜਾ ਕੇ ਉੱਥੇ ਸੇਵਾ ਕੀਤੀ, ਮੁਖ ਤੋਂ ਕੋਈ ਬਾਣੀ ਉਚਾਰੀ, ਨੇਤਰ ਨਾਲ ਆਪਾਂ ਦੇਖ ਕੇ ਸੇਵਾ ਕੀਤੀ ਕਿ ਆਹ ਕੰਮ ਕਰਨ ਵਾਲਾ ਗੁਰੂ ਘਰ ਦੇ ਵਿੱਚ ਆਹ ਕਰ ਦਈਏ। ਕੰਨਾਂ ਨਾਲ ਅਸੀਂ ਕਿਸੇ ਗੁਰਮੁਖ ਪਿਆਰੇ ਨੇ ਜਾਂ ਪ੍ਰਬੰਧਕ ਜਨਾਂ ਨੇ ਬੇਨਤੀ ਕੀਤੀ, ਭਾਈ ਆਹ ਸੇਵਾ ਕਰ ਲਓ, ਉਹ ਸੇਵਾ ਕਰ ਲਈ। ਇਹ ਸੇਵਾ ਕਿਹਨੇ ਕੀਤੀ ਹੈ ਗੁਰੂ ਪਿਆਰਿਓ? ਤਨ ਨੇ। ਇੱਥੇ ਦਾਸ ਨੇ ਪਹਿਲੀ ਮਾਫੀ ਮੰਗ ਲਈ ਸੀ ਕਿ ਜੋ ਆਪਾਂ ਵਿਚਾਰ ਕਰਨੇ ਜਾ ਰਹੇ ਹਾਂ ਗੁਰੂ ਪਿਆਰਿਓ, ਆਪਾਂ ਉਸ ਸੇਵਾ ਤੱਕ ਪਹੁੰਚਣਾ ਹੈ ਜਿਹੜੀ ਸੇਵਾ ਨੇ ਆਪਾਂ ਜੋ ਪੰਕਤੀ ਉਚਾਰੀ ਆ ਕਿ ਜਨਮ ਮਰਨ ਦੁੱਖ ਕੱਟੀਏ, ਹਉਮੈ ਮਮਤਾ ਜਾਏ। ਹੁਣ ਜਿੱਥੇ ਸਾਡਾ ਜਨਮ ਤੇ ਮਰਨ ਕੱਟਿਆ ਜਾਣਾ ਹੈ, ਆਪਾਂ ਉੱਥੋਂ ਤੱਕ ਇਸ ਸੇਵਾ ਨੂੰ ਲੈ ਕੇ ਜਾਣਾ। ਇਸ ਸੇਵਾ ਨੂੰ, ਇਹ ਸੇਵਾ ਕਰਦੇ ਕਰਦੇ ਆਪਾਂ ਉਸ ਸੇਵਾ ਤੱਕ ਪਹੁੰਚਣਾ ਹੈ। ਜੋ ਗੁਰੂ ਸਾਹਿਬ ਕਹਿ ਰਹੇ ਨੇ ਕਿ ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਹੁਣ ਜੇ ਕੋ ਕਰੇ ਚਿਤ ਲਾਏ। ਹੁਣ ਗੁਰੂ ਪਿਆਰਿਓ, ਧਿਆਨ ਦਿਓ ਥੋੜ੍ਹਾ, ਆਪਾਂ ਕਿਹੜੀ ਸੇਵਾ ਤੱਕ ਪਹੁੰਚਣਾ ਹੈ? ਕਿਉਂ ਆਪਾਂ ਪਹਿਲਾਂ ਹੀ ਵਿਚਾਰ ਕਰ ਲਈ ਕਿ ਜੋ ਸੇਵਾ ਕਰ ਰਹੇ ਹਾਂ ਗੁਰੂ ਦੀ, ਇਹ ਸੱਚੀ ਸੇਵਾ ਹੈ, ਠੀਕ ਹੈ, ਸਾਨੂੰ ਕਰਨੀ ਹੈ, ਜ਼ਰੂਰੀ ਹੈ। ਪਰ ਗੁਰੂ ਪਿਆਰਿਓ, ਮੇਰਾ ਮਾਲਕ ਉਹ ਸੇਵਾ ਦੀ ਗੱਲ ਕਰ ਰਿਹਾ ਕਿ ਸਤਿਗੁਰ ਕੀ ਸੇਵਾ। ਹੁਣ ਇੱਥੇ ਸ਼ਬਦ ਪੰਕਤੀ ਆ ਰਹੀ ਆ ਕਿ ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਜਿਹੜੇ ਗੁਰੂ ਪਿਆਰਿਓ, ਗੁਰੂ ਪਿਆਰੇ ਚਿੱਤ ਲਾ ਕੇ, ਚਿੱਤ ਲਾ ਕੇ ਕਿਵੇਂ ਲਾਵਾਂਗੇ? ਧਿਆਨ ਰੱਖ ਕੇ। ਵੈਸੇ ਤਾਂ ਸਾਰੀ ਸੇਵਾ ਆਪਾਂ ਬੜੇ ਸਾਵਧਾਨ ਇਕਾਗਰ ਚਿੱਤ ਨਾਲ ਕਰਦੇ ਹਾਂ ਗੁਰੂ ਘਰਾਂ ਦੇ ਵਿੱਚ ਜਾ ਕੇ, ਲੇਕਿਨ ਉੱਥੋਂ ਆਪਾਂ ਸੰਗਤ ਕਰਦੇ ਕਰਦੇ, ਸੇਵਾ ਕਰਦੇ ਕਰਦੇ, ਗੁਰਬਾਣੀ ਦੀਆਂ ਪੰਕਤੀਆਂ ਨੂੰ ਸੁਣ ਸੁਣ ਕੇ ਆਪਾਂ ਉਸ ਸੇਵਾ ਤੱਕ ਪਹੁੰਚਣਾ ਹੈ ਜੋ ਇੱਕ ਸੇਵਾ ਹੋਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਫਰਮਾਨ ਕਰਦੇ ਨੇ। ਕੀ ਕਹਿ ਰਹੇ ਨੇ? ਸਤਿਗੁਰ ਕੀ ਸੇਵਾ ਨਾਮ ਧਿਆਈਏ। ਹੁਣ ਇੱਥੇ ਨਾਮ ਦੀ ਗੱਲ ਆ ਗਈ। ਸੇਵਾ ਦੇ ਪਹਿਲਾਂ ਆਪਾਂ ਸੇਵਾ ਦੀ ਗੱਲ ਕਰ ਰਹੇ ਸੀ, ਉੱਤਮ ਸੇਵਾ ਹੈ, ਠੀਕ ਹੈ। ਸਾਨੂੰ ਸਾਰੇ ਹੀ ਸਾਡੇ ਜਿਹੜੇ ਮਨ ਭਾਉਂਦੇ, ਜਿਹੜੀਆਂ ਆਸਾਂ ਨੇ ਸਾਡੀਆਂ, ਉਹ ਪੂਰੀਆਂ ਹੋ ਜਾਣਗੀਆਂ। ਕਿਉਂਕਿ ਇੱਕ ਪਾਸੇ ਗੁਰਬਾਣੀ ਕਹਿ ਰਹੀ ਹੈ ਕਿ ਗੁਰੂ ਸਾਹਿਬ ਫਰਮਾ ਰਹੇ ਨੇ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਮੇਰਾ ਮਾਲਕ ਸਭ ਕੁਝ ਸਾਨੂੰ ਦੇਣ ਨੂੰ ਤਿਆਰ ਹੈ। ਹੁਣ ਅਸੀਂ ਕੀ ਮੰਗਣਾ ਹੈ, ਕਿੰਨੀ ਕੁ ਸਾਡੀ ਸੋਚ ਹੈ, ਕਿਹੜੀ ਸੋਚ ਲੈ ਕੇ ਆਪਾਂ ਗੁਰੂ ਘਰ ਆਏ ਹਾਂ, ਕਿਹੜੀ ਸੋਚ ਲੈ ਕੇ ਅਸੀਂ ਸੇਵਾ ਕਰ ਰਹੇ ਹਾਂ। ਜੇ ਤਾਂ ਗੁਰੂ ਪਿਆਰਿਓ ਇੱਥੇ ਧਿਆਨ ਦਿਓ, ਜੇ ਤਾਂ ਅਸੀਂ ਦੁਨਿਆਵੀ ਸੋਚਾਂ ਲੈ ਕੇ, ਆਪਣੇ ਦੁਨਿਆਵੀ ਧੰਦਿਆਂ ਨੂੰ ਲੈ ਕੇ ਉਸ ਅਕਾਲ ਪੁਰਖ ਪਿਤਾ ਪ੍ਰਮਾਤਮਾ ਜੋ ਸ੍ਰਿਸ਼ਟੀ ਦਾ ਮਾਲਕ ਹੈ, ਉਹਦੇ ਕੋਲੋਂ ਅਸੀਂ ਗੁਰੂ ਪਿਆਰਿਓ ਏਡੇ ਵੱਡੇ ਖਜ਼ਾਨੇ ਲਈ ਬੈਠਾ ਮੇਰਾ ਮਾਲਕ, ਉਹਦੇ ਕੋਲੋਂ ਕੀ ਮੰਗਦੇ ਹਾਂ ਅਸੀਂ? ਛੋਟਾ ਜਿਹਾ ਕੰਮ। ਕੀ ਛੋਟਾ ਜਿਹਾ ਕੰਮ ਹੈ? ਜੇ ਕਿਸੇ ਨੂੰ ਰੁਜ਼ਗਾਰ ਨਹੀਂ ਮਿਲਿਆ, ਉਹ ਅਸੀਂ ਜਾ ਕੇ ਗੁਰੂ ਘਰ ਅਰਦਾਸਾਂ ਕਰਾਉਂਦੇ ਹਾਂ ਕਿ ਸਾਨੂੰ ਆਹ ਮਿਲ ਜੇ। ਜੇ ਕਿਸੇ ਨੂੰ ਧੀ ਪੁੱਤ ਨਹੀਂ ਮਿਲੇ, ਉਹ ਆਪਾਂ ਅਰਦਾਸਾਂ ਕਰਦੇ ਹਾਂ। ਭਾਵ ਇਸ ਤਰ੍ਹਾਂ ਦੇ ਹੋਰ ਅਨੇਕਾਂ ਹੀ ਸਾਡੇ ਵਿਚਾਰਾਂ ਨੇ ਮਨ ਦੇ ਅੰਦਰ, ਤੇ ਇੱਥੋਂ ਤੱਕ ਵੀ ਮਾਲ ਡੰਗਰਾਂ ਵਾਸਤੇ ਵੀ ਆਪਾਂ ਗੁਰੂ ਤੋਂ ਸੇਵਾ, ਗੁਰੂ ਦੇ ਅੱਗੇ ਅਰਦਾਸ ਕਰ ਦਿੰਦੇ ਹਾਂ। ਪਰ ਇਹ ਅਸੀਂ ਮੰਗ ਰਹੇ ਹਾਂ ਗੁਰੂ ਪਿਆਰਿਓ, ਇਹ ਵਸਤੂਆਂ ਸਾਡੀਆਂ ਨਹੀਂ ਹੈ। ਹੁਣ ਇੱਥੇ ਕਈ ਸੋਚਣਗੇ ਕਿ ਅਸੀਂ ਇਹ ਇਸਤੇਮਾਲ ਕਰਦੇ ਹਾਂ, ਸਾਨੂੰ ਲੋੜ ਹੈ ਸੰਸਾਰ ਦੇ ਵਿੱਚ, ਕਿਉਂ ਨਾ ਅਸੀਂ ਮੰਗੀਏ, ਸਾਡਾ ਪਿਤਾ ਪ੍ਰਮਾਤਮਾ ਹੈ। ਹਾਂ ਗੁਰੂ ਪਿਆਰੇ, ਆਪਣਾ ਪਿਤਾ ਪ੍ਰਮਾਤਮਾ ਹੈ, ਮੰਗਣਾ ਵੀ ਅਸੀਂ ਉਸੇ ਤੋਂ ਹੈ। ਹੁਣ ਇੱਕ ਪਾਸੇ ਗੁਰੂ ਸਾਹਿਬ ਕਹਿ ਰਹੇ ਨੇ, ਬਿਨ ਬੋਲਿਆਂ ਸਭ ਕਿਛ ਜਾਣਦਾ, ਕਿਸ ਆਗੇ ਕੀਚੈ ਅਰਦਾਸ। ਬਿਨ ਬੋਲਿਆਂ ਸਭ ਕਿਛ ਜਾਣਦਾ, ਕਿਸ ਆਗੇ ਕੀਚੈ ਅਰਦਾਸ। ਹੁਣ ਜਿਹੜੀਆਂ ਅਸੀਂ ਸੰਸਾਰ ਦੀਆਂ ਵਸਤੂਆਂ ਛੋਟੀ ਛੋਟੀ ਲੋੜਵੰਦ ਮੰਗਦੇ ਹਾਂ, ਇਹ ਤਾਂ ਗੁਰੂ ਪਿਆਰੇ ਬਹੁਤ ਛੋਟੀਆਂ ਨੇ। ਮੇਰੇ ਮਾਲਕ ਵਾਸਤੇ ਤਾਂ ਉਹ ਸ੍ਰਿਸ਼ਟੀ ਦਾ ਮਾਲਕ ਆ, ਸ੍ਰਿਸ਼ਟੀ ਦਾ ਮਾਲਕ ਆ, ਉਹਦੇ ਵਾਸਤੇ ਤਾਂ ਕੁਛ ਵੀ ਨਹੀਂ ਹੈ। ਉਹ ਤਾਂ ਕੁਛ ਹੋਰ ਆਸਾ ਲਈ ਬੈਠਾ ਸਾਡੇ ਵਾਸਤੇ ਗੁਰੂ ਪਿਆਰਿਓ। ਮੇਰਾ ਮਾਲਕ ਤਾਂ ਇਸ ਬੰਦੇ ਵਾਸਤੇ ਇੱਕ ਹੋਰ ਖਜ਼ਾਨਾ ਲਈ ਬੈਠਾ ਹੈ, ਉਸ ਖਜ਼ਾਨੇ ਤੱਕ ਤਾਂ ਅਸੀਂ ਪਹੁੰਚਦੇ ਨਹੀਂ ਗੁਰੂ ਪਿਆਰਿਓ। ਇਹ ਸਾਰੀਆਂ ਚੀਜ਼ਾਂ ਜੋ ਆਪਾਂ ਅਰਦਾਸਾਂ ਕਰਕੇ ਮੰਗਦੇ ਹਾਂ ਗੁਰੂ ਪਿਆਰਿਓ, ਇਹ ਤਾਂ ਸਾਨੂੰ ਮਿਲ ਜਾਣੀਆਂ ਨੇ। ਇਹ ਸਾਨੂੰ ਆਪਣੇ ਕਰਮਾਂ ਦੇ ਅਨੁਸਾਰ ਮਿਲਣਗੀਆਂ। ਔਰ ਇਹ ਗੁਰੂ ਸਾਹਿਬ ਨੇ ਹਦਾਇਤ ਕਰ ਰੱਖੀ ਹੈ, ਇਹ ਸਾਰਾ ਜਿਹੜਾ ਬ੍ਰਹਮੰਡ ਹੈ, ਦੇਸ਼ ਹੈ, ਜਿਹੜਾ ਆਪਾਂ ਬੈਠੇ ਹਾਂ ਇੱਥੇ ਲੋਕ ਦੇ ਵਿੱਚ, ਇਹ ਸਾਰਾ ਕੁਛ ਕਾਲ ਦੇ ਹਵਾਲੇ ਕੀਤਾ। ਔਰ ਉਹਨੂੰ ਉਪਦੇਸ਼ ਹੈ ਕਿ ਜੋ ਇਹਨੂੰ ਲੋੜੀਂਦੀ ਚੀਜ਼ ਹੈ, ਇਹਦੇ ਕਰਮਾਂ ਅਨੁਸਾਰ ਇਹਨੂੰ ਦੇ, ਉਹ ਸਾਨੂੰ ਕਰਮਾਂ ਅਨੁਸਾਰ ਮਿਲੇਗੀ। ਹੁਣ ਮਿਸਾਲ ਦੇ ਤੌਰ ਪਰ ਇੱਕ ਆਪਾਂ ਉਦਾਹਰਨ ਲਈਏ, ਆਪਾਂ ਅਰਦਾਸ ਕਰਾਈ ਕਿ ਸਾਡਾ ਬੱਚਾ ਵਿਦੇਸ਼ ਚਲਾ ਜਾਵੇ। ਇਹ ਆਪਾਂ ਸਾਡੇ ਮਨੋਂ ਇੱਕ ਵਿਚਾਰ ਉੱਠਿਆ ਕਿ ਨਹੀਂ, ਸਾਡਾ ਬੱਚੰਗੀ ਜਾਂ ਸਾਡੀ ਬੱਚੀ ਵਿਦੇਸ਼ ਜਾਣੀ ਚਾਹੀਦੀ ਹੈ, ਮਾਲਕ ਮੂਹਰੇ ਆਪਾਂ ਅਰਦਾਸ ਕਰੀਏ। ਪਰ ਇਹ ਕਦੇ ਸੋਚਿਆ ਕਿ ਉਸ ਬੱਚਾ ਬੱਚੀ ਦਾ ਜੇ ਦਾਣਾ ਕਿਸੇ ਵੀ ਦੇਸ਼ ਦੇ ਵਿੱਚ ਲਿਖਿਆ ਹੈ ਖਾਣਾ ਪੀਣਾ, ਉਹਨੂੰ ਕੋਈ ਰੋਕ ਨਹੀਂ ਸਕਦਾ, ਉਹਨੂੰ ਕੋਈ ਰੋਕ ਨਹੀਂ ਸਕਦਾ। ਹਾਂ, ਸਾਨੂੰ ਕਾਹਲੀ ਪੈ ਜਾਂਦੀ ਹੈ, ਪਰ ਉਹਨੂੰ ਕੋਈ ਰੋਕ ਨਹੀਂ ਸਕਦਾ, ਉਹਨੇ ਜਾਣਾ ਹੀ ਜਾਣਾ ਉੱਥੇ। ਅੱਜ ਕਿੰਨੇ ਵਿਦੇਸ਼ਾਂ 'ਚ ਬੈਠੇ ਆ ਜੀ ਪੰਜਾਬ 'ਚੋਂ ਜਾ ਕੇ, ਉਹਨਾਂ ਦਾ ਦਾਣਾ ਪਾਣੀ ਗੁਰੂ ਪਿਆਰੇ ਉੱਥੇ ਲਿਖਿਆ ਹੈ, ਉਹ ਕਾਲ ਦੀ ਡਿਊਟੀ ਆ, ਉਹਨੇ ਪਹੁੰਚਾਣਾ ਹੀ ਪਹੁੰਚਾਣਾ ਉੱਥੇ ਉਹਨਾਂ ਨੂੰ। ਇਹ ਚੀਜ਼ਾਂ ਦਾ ਆਪਾਂ ਵਿਚਾਰ ਕਰ ਰਹੇ ਹਾਂ ਕਿ ਇਹ ਤਾਂ ਬਹੁਤ ਛੋਟੀਆਂ ਚੀਜ਼ਾਂ ਨੇ ਮੇਰੇ ਮਾਲਕ ਅੱਗੇ, ਪਰ ਮਾਲਕ ਸਾਡੇ ਵਾਸਤੇ ਕੀ ਆਸਾ ਲਾਈ ਬੈਠਾ ਹੈ, ਇਸ ਮਨੁੱਖਾਂ ਵਾਸਤੇ ਮੇਰਾ ਮਾਲਕ ਕੀ ਆਸਾ ਲਾਈ ਬੈਠਾ। ਗੁਰੂ ਪਿਆਰਿਓ, ਅਕਾਲ ਪੁਰਖ ਪਿਤਾ ਪਰਮਾਤਮਾ ਸਾਡੇ ਵਾਸਤੇ ਬਹੁਤ ਵੱਡੀ ਆਸਾ ਲਾਈ ਬੈਠਾ ਕਿ ਮੇਰਾ ਪੁੱਤਰ, ਮੇਰਾ ਬੱਚਾ ਜੁਗਾਂ ਜੁਗੰਤਰਾਂ ਤੋਂ ਵਿਛੜਿਆ ਹੋਇਆ ਹੈ, ਉਹ ਘਰ ਆਵੇਗਾ। ਕਿਉਂ? ਉਸ ਅਕਾਲ ਪੁਰਖ ਪਿਤਾ ਪਰਮਾਤਮਾ ਨੇ ਹੀ ਗੁਰੂ ਪਿਆਰਿਓ 84 ਲੱਖ ਜੂਨਾਂ ਚੋਂ ਕੱਢ ਕੇ ਇਨਸਾਨ ਬਣਾਤਾ ਆਪਾਂ ਨੂੰ, ਸਾਡੇ ਤੇ ਤਰਸ ਕਰਤਾ। ਹੁਣ ਸਾਡੇ ਤੇ ਆਸ ਲਈ ਬੈਠਾ ਕਿ ਹੁਣ ਇਹ ਸਵਾਸਾਂ ਰੂਪੀ ਧਨ ਮੈਥੋਂ ਲੈ ਕੇ ਗਿਆ ਹੈ, ਇਹਦੇ ਨਾਲ ਵਪਾਰ ਕਰੇਗਾ, ਨਾਮ ਧਨ ਦਾ ਵਪਾਰ ਕਰੇਗਾ, ਸਵਾਸਾਂ ਨੂੰ ਨਾਮ ਧਨ ਦੇ ਵਿੱਚ ਬਦਲੀ ਕਰੇਗਾ ਔਰ ਫਿਰ ਇਹ ਵਾਪਸ ਆਪਣੇ ਘਰ ਆਏਗਾ ਜਦੋਂ ਧਨ ਇਕੱਠਾ ਹੋ ਗਿਆ ਉਹਦੇ ਕੋਲ। ਵਣਜ ਕਰੋ ਵਣਜਾਰਿਓ ਵਖਰ ਲੇਹੁ ਸਮਾਲ। ਸਾਨੂੰ ਵਪਾਰ ਕਰਨ ਭੇਜਿਆ ਗੁਰੂ ਪਿਆਰੇ, ਸੱਚ ਦਾ ਵਪਾਰ, ਸੱਚ ਦਾ ਵਪਾਰ। ਤਾਂ ਸਾਡਾ ਪਿਤਾ ਪਰਮਾਤਮਾ ਸਾਡੇ ਤੇ ਇਹ ਆਸ ਲਾਈ ਬੈਠਾ ਹੈ, ਪਰ ਅਸੀਂ ਕਿੱਥੇ ਉਲਝੇ ਆ? ਅਸੀਂ ਗੁਰੂ ਪਿਆਰੇ ਉਲਝੇ ਬੈਠੇ ਆ ਆਪਣਿਆਂ ਧੰਦਿਆਂ ਦੇ ਵਿੱਚ, ਮੰਗਾਂ ਦੇ ਵਿੱਚ। ਇਸੇ ਕਰਕੇ ਸਾਨੂੰ ਪਿਤਾ ਪਰਮਾਤਮਾ ਗੁਰਬਾਣੀ ਦੇ ਅੰਦਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਯਾਦ ਕਰਾਂਦਾ ਹੈ ਕਿ ਭਾਈ ਤੂੰ ਮੇਰੀ ਗੱਲ ਸੁਣ, ਉਹ ਸੇਵਾ ਤੱਕ ਤੂੰ ਪਹੁੰਚ ਜੋ ਆਪਾਂ ਪਿੱਛੇ ਪੰਕਤੀ ਉਚਾਰੀ ਸੀ, ਸਤਿਗੁਰ ਕੀ ਸੇਵਾ ਨਾਮ ਧਿਆਈਏ। ਇੱਕ ਜਗ੍ਹਾ ਆਉਂਦਾ ਗੁਰ ਕੀ ਸੇਵਾ ਨਾਮ ਧਿਆਈਏ। ਹੁਣ ਉਹ ਕੀ ਹੈ? ਹੁਣ ਸਾਡੀਆਂ ਮਨ ਅੰਦਰ ਦੀਆਂ ਆਸਾਂ ਹੁੰਦੀਆਂ ਕਿ ਆਹ ਸੇਵਾ ਕਰਕੇ ਸਾਨੂੰ ਆਹ ਫਲ ਮਿਲ ਜੇ, ਸਾਡਾ ਆਹ ਕੰਮ ਬਣ ਜੇ, ਆਹੀ ਕੁਛ ਆ ਨਾ। ਪਰ ਕਦੇ ਸੋਚਿਆ, ਕਿਤੇ ਇਹ ਵਿਚਾਰ ਕੀਤੀ ਹੈ ਕਿ ਮੈਂ ਆਇਆ ਕਿਹੜੇ ਕੰਮ ਵਾਸਤੇ ਆ, ਕੀ ਕਰਨ ਆਇਆ, ਕਾਹਦੇ ਵਾਸਤੇ ਆਇਆ, ਮੇਰਾ ਮੁੱਖ ਕੰਮ ਕੀ ਹੈ ਔਰ ਕੀ ਮੈਂ ਮਾਲਕ ਤੋਂ ਮੰਗਣਾ ਹੈ। ਹੁਣ ਜਿਹੜੀ ਪੰਕਤੀ ਆਪਾਂ ਪੜ੍ਹੀ ਆ ਕਿ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਅਗਲੀ ਤੁਕ ਆ ਰਹੀ ਹੈ ਕਿ ਨਾਮ ਪਦਾਰਥ ਪਾਈਏ ਅਚਿੰਤ ਬਸੈ ਮਨ ਆਏ।
ਹੁਣ ਇਹਦੇ ਵਿੱਚ ਨਾਮ ਦੀ ਗੱਲ ਆ ਗਈ, ਨਾਮ ਦੀ ਗੱਲ ਆ ਗਈ। ਮੇਨ ਸਾਡਾ ਕੰਮ ਆ ਗੁਰੂ ਪਿਆਰਿਓ, ਮਾਲਕ ਤੋਂ ਨਾਮ ਧਨ ਲੈਣਾ, ਨਾਮ ਪ੍ਰਾਪਤ ਕਰਨਾ। ਨੰਬਰ 2 ਤੇ ਹੈ ਗੁਰੂ ਪਿਆਰਿਓ, ਹਰ ਰਸ ਜੋ ਸਟੇਜ ਬਾਈ ਸਟੇਜ ਉਹ ਅੰਮ੍ਰਿਤ ਰਸ ਬਣ ਜਾਂਦਾ ਹੈ। ਉਹ ਜੋ ਸਾਡੇ ਅੰਮ੍ਰਿਤ ਰਸ ਸਾਡੇ ਅੰਦਰ ਮੌਜੂਦ ਹੈ, ਨਾਮ ਵੀ ਪਿਤਾ ਪਰਮਾਤਮਾ ਨੇ ਸਾਡੇ ਅੰਦਰ ਰੱਖ ਰੱਖਿਆ ਹੈ, ਜੋ ਕਿ ਹਰ ਮਨੁੱਖ ਦੇ ਅੰਦਰ ਸੰਗੀਤ ਧੁਨਾਂ ਚੱਲਦੀਆਂ ਨੇ ਔਰ ਕੋਈ ਭਗਤੀ ਕਰਕੇ ਉਹਨੂੰ ਜਾਗਰੂਕ ਕਰ ਲੈਂਦਾ, ਪਿਤਾ ਪਰਮਾਤਮਾ ਤੋਂ ਲੈ ਲੈਂਦਾ ਹੈ, ਔਰ ਕੋਈ ਆਪਣੇ ਧੰਦਿਆਂ 'ਚ ਉਲਝੇ ਨੇ ਜਾਂ ਇਸ ਤਰ੍ਹਾਂ ਦੀ ਭਗਤੀ ਕਰ ਰਹੇ ਨੇ ਕਿ ਉਹ ਮਾਲਕ ਤੱਕ ਪਹੁੰਚ ਨਹੀਂ ਰਹੀ, ਇਸੇ ਕਰਕੇ ਨਾਮ ਨਹੀਂ ਮਿਲ ਰਿਹਾ। ਕਿ ਉਹ ਨਾਮ ਸਾਨੂੰ ਕਿਹਨੇ ਦੇਣਾ ਹੈ? ਨਾਮ ਦੇਣਾ ਪਿਤਾ ਪਰਮਾਤਮਾ ਨੇ, ਅਕਾਲ ਪੁਰਖ ਪਿਤਾ ਪਰਮਾਤਮਾ ਨੇ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੈ। ਤਾਂ ਇੱਥੇ ਗੁਰੂ ਪਿਆਰੇ ਗੁਰੂ ਸਾਹਿਬ ਕਹਿ ਰਹੇ, ਨਾਮ ਪਦਾਰਥ ਪਾਈਐ ਅਚਿੰਤ ਵਸੈ ਮਨ ਆਏ। ਜਦੋਂ ਕਹੇ ਤਾਂ ਇਹ ਨਾਮ ਨੂੰ ਕਿਵੇਂ ਅਸੀਂ ਮਾਲਕ ਤੋਂ ਲੈਣਾ ਹੈ, ਕਿਵੇਂ ਸਾਨੂੰ ਨਾਮ ਮਿਲੂਗਾ, ਔਰ ਜਦੋਂ ਨਾਮ ਮਿਲ ਗਿਆ ਫਿਰ ਅਸੀਂ ਚਿੰਤਾ ਤੋਂ ਰਹਿਤ ਹੋ ਜਾਵਾਂਗੇ। ਭਾਵ ਸਾਡੇ ਅੰਦਰੋਂ ਚਿੰਤਾ, ਇਹ ਕਾਹਦੀ ਚਿੰਤਾ? ਜੋ ਆਪਾਂ ਛੋਟੀ ਛੋਟੀ ਅਰਦਾਸਾਂ ਕਰਾ ਰਹੇ ਹਾਂ ਗੁਰੂ ਘਰ ਜਾ ਕੇ, ਇੱਕ ਬਹੁਤ ਏਡੇ ਵੱਡੇ ਪਿਤਾ ਪਰਮਾਤਮਾ ਅੱਗੇ ਛੋਟੇ ਛੋਟੇ ਕੰਮ ਰੱਖ ਰਹੇ ਹਾਂ। ਇਹ ਕਿਹਾ ਮੇਰੇ ਮਾਲਕ ਨੇ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਕਹਿੰਦਾ ਇਹ ਚਿੰਤਾ ਮੇਰੀ ਆ ਭਾਈ, ਤੂੰ ਆਹ ਚਿੰਤਾ ਕਰ ਲੈ ਕਿ ਤੈਨੂੰ ਨਾਮ ਕਿਵੇਂ ਮਿਲੇਗਾ। ਕੌਣ ਕਹਿ ਰਹੇ ਨੇ? ਗੁਰੂ ਸਾਹਿਬ ਕਹਿ ਰਹੇ ਨੇ। ਹੁਣ ਨਾਮ ਗੁਰੂ ਪਿਆਰਿਓ ਬਹੁਤ ਵੱਡੀ ਤਾਕਤ ਹੈ, ਇੱਕ ਨਾਮ ਬਹੁਤ ਵੱਡਾ ਇੱਕ ਪਦਾਰਥ ਹੈ ਕਿ ਇੱਕ ਪਿਤਾ ਪਰਮਾਤਮਾ ਦੇ ਮੁਖ ਤੋਂ ਨਿਕਲੀ ਹੋਈ ਆਵਾਜ਼ ਹੈ ਨਾਮ ਗੁਰੂ ਪਿਆਰਿਓ, ਸੱਚ ਦੀ ਆਵਾਜ਼ ਹੈ, ਜੋ ਕਿ ਸਾਡੇ ਕੋਲ ਹੋਣੀ ਬਹੁਤ ਜ਼ਰੂਰੀ ਆ। ਇੱਥੇ ਮੇਰੇ ਮਾਲਕ ਨੇ ਕਿਹਾ ਤੂੰ ਚਿੰਤਾ ਤੋਂ ਵੀ ਮੁਕਤ ਹੋ ਜਾਏਗਾ ਔਰ ਤੇਰਾ ਜਨਮ ਮਰਨ ਜਿੰਨੇ ਦੁੱਖ ਨੇ ਸਾਰੇ ਕੱਟੇ ਜਾਣਗੇ। ਫਿਰ ਹੋਰ ਸਾਨੂੰ ਕੀ ਚਾਹੀਦਾ? ਪਰ ਅਸੀਂ ਉੱਥੋਂ ਤੱਕ ਪਹੁੰਚਣਾ ਬਹੁਤ ਜ਼ਰੂਰੀ ਹੈ। ਹੁਣ ਆਪਾਂ ਵਿਚਾਰ ਕਰ ਲਈਏ ਕਿ ਸਤਿਗੁਰ ਕੀ ਸੇਵਾ ਨਾਮ ਧਿਆਈਏ, ਕਿ ਜਿਹੜਾ ਸਾਡਾ ਮੁੱਦਾ ਹੈ, ਜਿਹੜਾ ਅਸਲੀ ਆਪਾਂ ਸ਼ੁਰੂਆਤ ਕੀਤੀ ਹੈ ਕਿ ਸਤਿਗੁਰ ਕੀ ਸੇਵਾ ਕੀ ਹੈ। ਹੁਣ ਜਿਹੜੀ ਆਪਾਂ ਸੇਵਾ ਕਰਦੇ ਉਹ ਤਾਂ ਵਿਚਾਰ ਕਰ ਲਈ ਆਪਾਂ ਗੁਰੂ ਪਿਆਰਿਓ। ਹੁਣ ਆਪਾਂ ਵਿਚਾਰ ਕਰਨੀ ਆ ਕਿ ਸਤਿਗੁਰੂ ਦੀ ਸੇਵਾ ਕਿਹੜੀ ਹੈ।
ਸਤਿਗੁਰ ਕੀ ਸੇਵਾ ਗੁਰੂ ਪਿਆਰਿਓ, ਜਾਂ ਗੁਰ ਕੀ ਸੇਵਾ ਉਹ ਆਪਾਂ ਨੂੰ ਕਦੋਂ ਕਰਨੀ ਹੈ? ਜਦੋਂ ਅਸੀਂ ਭਗਤੀ ਕਰਕੇ, ਸੇਵਾ ਕਰਕੇ, ਗੁਰਬਾਣੀ ਨੂੰ ਪੜ੍ਹ ਕੇ, ਉਹਨੂੰ ਵਿਚਾਰ ਕੇ, ਸਮਝ ਕੇ ਔਰ ਅਸੀਂ ਮੁਖੋਂ ਉਚਾਰ ਕੇ ਵਾਹਿਗੁਰੂ, ਔਰ ਧਿਆਨ ਦੇ ਵਿੱਚ ਬੈਠ ਕੇ, ਜਦੋਂ ਧਿਆਨ ਦੇ ਵਿੱਚ ਬੈਠ ਕੇ ਮਾਲਕ ਨੂੰ ਯਾਦ ਕਰਾਂਗੇ, ਮਾਲਕ ਨੂੰ ਯਾਦ ਕਰਾਂਗੇ, ਤਾਂ ਮੇਰੇ ਮਾਲਕ ਨੇ ਇਹ ਸਾਡੀ ਭਗਤੀ ਤੇ ਖੁਸ਼ ਹੋ ਕੇ ਸਾਡੇ ਅੰਦਰ ਨਾਮ ਜਿਹੜਾ ਮੌਜੂਦ ਪਿਆ ਹੈ, ਕਿਉਂਕਿ ਮੇਰਾ ਮਾਲਕ ਵੀ ਸਾਡੇ ਅੰਦਰ ਹੈ, ਨਾਮ ਥੋੜ੍ਹਾ ਦੂਰ ਹੈ ਫਿਰ ਕੋਈ। ਜਦੋਂ ਪਿਤਾ ਪ੍ਰਮਾਤਮਾ ਗੁਰੂ ਪਿਆਰਿਓ ਇਸ ਦੇਹੀ ਦੇ ਅੰਦਰ ਹੈ, ਭਾਵ ਇੱਕ ਜਗ੍ਹਾ ਬਣੀ ਹੈ ਜੋ ਸੱਚ ਦਾ ਦਵਾਰ ਹੈ, ਉੱਥੇ ਬੈਠਾ ਮੇਰਾ ਮਾਲਕ ਤ੍ਰਿਕੁਟੀ ਦੇ ਉੱਤੇ, ਤਾਂ ਨਾਮ ਫਿਰ ਦੂਰ ਥੋੜ੍ਹਾ, ਨਾਮ ਤਾਂ ਉਹਦੇ ਮੁਖ ਤੋਂ ਨਿਕਲਿਆ, ਉਹ ਸੱਚ ਦੀ ਆਵਾਜ਼ ਹੈ, ਫਿਰ ਉਹ ਕਿਵੇਂ ਦੂਰ ਹੋ ਸਕਦਾ? ਇੱਕ ਜਦੋਂ ਅਸੀਂ ਮਾਲਕ ਨੂੰ ਭਗਤੀ ਕਰ ਕਰਕੇ, ਕਰ ਕਰਕੇ, ਯਾਦ ਕਰ ਕਰਕੇ ਉਹਨੂੰ ਖੁਸ਼ ਕਰ ਲਾਂਗੇ, ਜਦੋਂ ਸਾਡੇ ਤੇ ਖੁਸ਼ ਹੋ ਜਾਏਗਾ ਗੁਰੂ ਪਿਆਰਿਓ, ਫਿਰ ਸਾਨੂੰ ਇੱਕ ਨਾਮ ਦੀ ਦਾਤ ਦੇਗਾ। ਉਹ ਕੀ ਆ? ਜੋ ਮੁਖ ਤੋਂ ਨਿਕਲੀ ਉਹ ਸੱਚ ਦੀ ਆਵਾਜ਼, ਨਾਮ, ਸ਼ਬਦ, ਅਨਹਦ ਬਾਣੀ, ਜਿਹਨੂੰ ਆਪਾਂ ਇਹ ਤਿੰਨ ਦਰਜਿਆਂ ਦੀ ਹੈ, ਇਹ ਤਿੰਨ ਤਰ੍ਹਾਂ ਦਾ ਨਾਂ ਲਿੱਤਾ ਆਪਾਂ, ਇੱਕੋ ਹੀ ਚੀਜ਼ ਹੈ ਇਹ। ਨਾਮ ਹੈ ਸੰਗੀਤ ਧੁਨ ਗੁਰੂ ਪਿਆਰਿਓ, ਜਿਸ ਤਰ੍ਹਾਂ ਦੀ ਆਹ ਧੁਨ ਵੱਜ ਰਹੀ ਹੈ ਨਾ, ਇਸੇ ਤਰ੍ਹਾਂ ਕਈ ਪ੍ਰਕਾਰ ਦੀਆਂ ਧੁਨਾਂ ਨੇ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੇ, ਘਰ ਸੁਭਾਗੇ ਸ਼ਬਦ ਵਾਜੇ ਕਲਾ ਜਿਤ ਕਰ ਧਾਰੀਆ। ਉਹ ਅੰਦਰ ਸਾਡੇ ਇਸ ਦੇਹੀ ਅੰਦਰ ਜਦੋਂ ਵਾਜੇ ਵੱਜਣਗੇ ਗੁਰੂ ਪਿਆਰਿਓ, ਸਾਡੇ ਅੰਦਰਲੇ ਕੰਨਾਂ ਰਾਹੀਂ ਜਦੋਂ ਬੈਠ ਕੇ ਸੁਣਾਂਗੇ, ਜਿਵੇਂ ਸੰਗੀਤ ਧੁਨ ਦੀ ਆਵਾਜ਼ ਹੈ, ਨਰਸਿੰਗਾ ਵੱਜਣਾ, ਦੂਰ ਢੋਲ ਵੱਜਣੇ, ਬੱਦਲ ਗਰਜਣੇ, ਇਸ ਤਰ੍ਹਾਂ ਦੀਆਂ ਕਈ ਪ੍ਰਕਾਰ ਦੀਆਂ ਆਵਾਜ਼ਾਂ ਨੇ ਜਦੋਂ ਸਾਡੇ ਅੰਦਰ ਸੁਣਨਗੀਆਂ ਗੁਰੂ ਪਿਆਰਿਓ, ਫਿਰ ਅਸੀਂ ਭਗਤੀ ਕਰ ਕਰਕੇ ਧਿਆਨ ਦੇ ਵਿੱਚ ਬੈਠ ਕੇ ਉਸ ਨਾਮ ਜੋ ਅੰਦਰ ਸਾਡੇ ਸੰਗੀਤ ਧੁਨਾਂ ਚੱਲ ਰਹੀਆਂ ਨੇ, ਉਹਨੂੰ ਅਸੀਂ ਸੁਣਨਾ ਹੈ। ਸਿਮਰਨਾ ਇੱਥੇ ਬੰਦ ਹੋ ਜਾਂਦਾ ਹੈ, ਫਿਰ ਅਸੀਂ ਬੈਠ ਕੇ ਉਹਨੂੰ ਸੁਣਨਾ ਹੈ। ਉਹਨੂੰ ਸੁਣ ਸੁਣ ਕੇ ਉਹਦੇ ਨਾਲ ਪਿਆਰ ਪਾ ਕੇ ਫਿਰ ਅਸੀਂ ਇਹ ਤ੍ਰਿਕੁਟੀ ਤੋਂ ਉੱਪਰ ਉੱਠ ਕੇ ਸਾਡਾ ਮਨ ਇੱਥੇ ਬੈਠ ਜਾਏਗਾ ਔਰ ਉਸ ਨਾਮ ਨੂੰ ਸੁਣੇਗਾ ਔਰ ਇੱਥੋਂ ਫਿਰ ਉਸ ਨਾਮ ਦੇ ਧੁਨਾਂ ਦੇ ਵਿੱਚੋਂ ਇੱਕ ਤੂਰ ਦੀ ਆਵਾਜ਼ ਜੋ ਨਿਕਲੇਗੀ ਗੁਰੂ ਪਿਆਰਿਓ, ਇੱਕ ਤਿੱਖੀ ਆਵਾਜ਼ ਨਿਕਲਦੀ ਆ, ਉਹਨੇ ਸਾਨੂੰ ਪਿਤਾ ਪ੍ਰਮਾਤਮਾ ਤੱਕ ਪਹੁੰਚਾ ਦੇਣਾ ਹੈ ਗੁਰੂ ਪਿਆਰਿਓ, ਜਿਹਨੂੰ ਗੁਰਬਾਣੀ ਕਹਿ ਰਹੀ ਆ ਕਿ ਸਤਿਗੁਰ ਕੀ ਸੇਵਾ ਨਾਮ ਧਿਆਈਏ। ਹੁਣ ਆਹ ਕਿਹੜੀ ਸੇਵਾ ਹੈ? ਜੋ ਅਸੀਂ ਸੁਣ ਸੁਣ ਕੇ, ਕਿਉਂਕਿ ਉਹ ਬਾਣੀ ਗੁਰੂ ਪਿਆਰੇ ਸੁਣਨ ਚ ਆਉਂਦੀ ਆ ਇਕੱਲੇ, ਨਾ ਉਹ ਲਿਖਣ ਚ ਆਉਂਦੀ ਆ, ਨਾ ਪੜ੍ਹਨ ਚ ਆਉਂਦੀ ਆ, ਨਾ ਬੋਲਣ ਚ ਆਉਂਦੀ ਆ। ਕਾਗਦ ਕਲਮ ਨਾ ਲਿਖਣ ਹਾਰ, ਉਹ ਕਿਸੇ ਲਿਖਣ 'ਚ ਨਹੀਂ ਆਉਂਦੀ, ਸਿਰਫ ਅਸੀਂ ਉਹਨੂੰ ਸੁਣ ਸਕਦੇ ਹਾਂ। ਉਹਨੂੰ ਸੁਣ ਸੁਣ ਕੇ ਅਸੀਂ ਗੁਰਪਿਆਰਿਓ ਨਾਮ ਨੂੰ ਧਿਆਉਣਾ ਹੁੰਦਾ। ਧਿਆਨ 'ਚ ਬੈਠ ਕੇ ਉਸ ਨਾਮ ਨੂੰ, ਨਾਮ ਦਾ ਪੱਲਾ ਫੜਨਾ ਪੈਂਦਾ, ਨਾਮ ਨੂੰ ਉਹਦੇ ਨਾਲ ਪਿਆਰ ਪਾਉਣਾ ਪੈਂਦਾ। ਪਿਆਰ ਪਾ ਕੇ ਫਿਰ ਇਸ ਬਾਡੀ ਨੂੰ ਗੁਰਪਿਆਰਿਓ ਮਨ ਨੇ ਉਸ ਦੇ ਸਹਾਰੇ ਛੱਡ ਦੇਣਾ ਹੈ। ਔਰ ਫਿਰ ਪਿਤਾ ਪਰਮਾਤਮਾ ਜਿੱਥੇ ਬੈਠਾ ਹੈ ਮੇਰਾ ਮਾਲਕ, ਸੋ ਦਰ ਤੇਰਾ ਕੇਹਾ, ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੇ। ਜਿੱਥੇ ਮੇਰਾ ਮਾਲਕ ਬੈਠਾ ਹੈ, ਫਿਰ ਉੱਥੇ ਉਹ ਅਸੀਂ ਜਿੱਥੇ ਸਾਡਾ ਅਸਲੀ ਘਰ ਹੈ, ਜਿੱਥੇ ਗੁਰਬਾਣੀ ਕਹਿ ਰਹੀ ਹੈ ਕਿ ਜਹ ਘਰ ਛੱਡ ਗਵਾਵਨਾ, ਜਿਸ ਲੱਗਾ ਮਨ ਮਾਹੇ, ਜਿੱਥੇ ਜਾਏ ਤੁਧ ਵਰਤਨਾ, ਤਿਸ ਕੀ ਚਿੰਤਾ ਨਾਹੀ। ਜਿੱਥੇ ਜਾ ਕੇ ਅਸੀਂ ਬੈਠਣਾ ਹੈ, ਜੋ ਕਹਿੰਦੇ ਆ ਕਿ ਥਿਰ ਘਰ ਬੈਸੋ ਹਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਜਦੋਂ ਅਸੀਂ ਨਾਮ ਦਾ ਪੱਲਾ ਫੜ ਕੇ ਇੱਥੇ ਬੈਠੇਗਾ ਸਾਡਾ ਮਨ, ਇਹਨੂੰ ਕਹਿੰਦੇ ਕਿ ਥਿਰ ਘਰ ਬੈਸੋ ਹਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਫਿਰ ਇੱਥੇ ਮੇਰੇ ਮਾਲਕ ਨੇ ਸਾਡਾ ਜਿਹੜਾ ਕਾਰਜ, ਅੱਗੇ ਦਾ ਜਿਹੜਾ ਮਾਰਗ ਹੈ ਕਾਰਜ, ਉਹ ਇੱਥੇ ਆ ਕੇ ਬਾਂਹ ਫੜ ਲੈਣੀ ਆ, ਫਿਰ ਸਾਨੂੰ ਆਪਣੇ ਘਰੇ ਲੈ ਜਾਣਾ ਗੁਰੂ ਪਿਆਰੇ। ਆਹ ਭਗਤੀ ਹੈ, ਇਹਨੂੰ ਕਹਿੰਦੇ ਨੇ ਕਿ ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਇੱਕ ਹੋਰ ਸ਼ਬਦ ਆਉਂਦਾ ਹੈ ਗੁਰੂ ਪਿਆਰੇ, ਜੋ ਗੁਰਬਾਣੀ ਆਪਾਂ ਹਮੇਸ਼ਾ ਸੰਗਤਾਂ ਪੜ੍ਹਦੀਆਂ ਨੇ, ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆਂ ਫਲ ਪਾਵਨਾ, ਮਨ ਚਿੰਦਿਆਂ ਫਲ ਪਾਵਨਾ, ਹਉਮੈ ਵਿੱਚੋਂ ਜਾਏ। ਇੱਕ ਇਹ ਵੀ ਸ਼ਬਦ ਹੈ। ਇਹ ਮਨ ਦੀਆਂ ਇੱਛਾ ਦਾ, ਜਿਹੜੀਆਂ ਸਾਡੀ ਇੱਛਾ ਨੇ, ਉਹਦਾ ਸਾਨੂੰ ਫਲ ਮੇਰਾ ਮਾਲਕ ਦਿੰਦਾ ਹੈ। ਹੁਣ ਐਕਚੁਅਲੀ ਸਾਡੀ ਇੱਛਾ ਕੀ ਹੈ? ਸਾਨੂੰ ਸਮਝਾ ਕੇ ਕੀ ਭੇਜਿਆ ਮਾਲਕ ਨੇ? ਸਾਡੇ ਅੰਦਰ ਇਹੋ ਜਿਹੀ ਕਿਹੜੀ ਇੱਛਾ ਹੈ? ਸਾਨੂੰ ਪਿਤਾ ਪ੍ਰਮਾਤਮਾ ਨੇ ਗੁਰੂ ਪਿਆਰਿਓ ਇਹ ਗਾਈਡ ਕਰਕੇ ਭੇਜਿਆ, ਸਮਝਾ ਕੇ ਭੇਜਿਆ ਕਿ ਭਾਈ ਤੂੰ ਲੋਕ ਦੇ ਵਿੱਚ ਜਾ, ਇਹ ਸਵਾਸ ਲੈ ਜਾ, ਉੱਥੇ ਭਗਤੀ ਕਰ, ਦਿਨ ਰਾਤ ਦਾ ਖੇਡ ਆ ਤੇਰਾ, ਤੂੰ ਵਣਜ ਕਰ ਔਰ ਇਸ ਸਵਾਸਾਂ ਦੇ ਨਾਲ ਤੂੰ ਮੈਨੂੰ ਯਾਦ ਕਰੀਂ। ਜਦੋਂ ਤੂੰ ਯਾਦ ਕਰੇਗਾ, ਇਹ ਸਵਾਸ ਫੇਰ ਨਾਮ ਧਨ ਦੇ ਵਿੱਚ ਬਦਲ ਜਾਣਗੇ, ਜਿਹੜਾ ਤੇਰਾ ਖਜ਼ਾਨਾ ਇਕੱਠਾ ਹੋਊਗਾ। ਜਦੋਂ ਖਜ਼ਾਨਾ ਇਕੱਠਾ ਹੋ ਗਿਆ, ਫੇਰ ਤੈਨੂੰ ਨਾਮ ਧਨ ਮਿਲ ਜਾਏਗਾ ਔਰ ਤੂੰ ਹਰ ਰੋਜ਼ ਆਉਣਾ ਜਾਣਾ ਆਪਣੇ ਘਰ ਕਰੀਂ, ਕਿਉਂਕਿ ਸਾਡਾ ਦਿਨ ਰਾਤ ਦਾ ਖੇਡ ਹੈ। ਦਿਵਸ ਰਾਤ ਦੋ ਦਾਈ ਦਾਇਆ, ਖੇਲੇ ਸਗਲ ਜਗਤ। ਆਓ ਗੁਰੂ ਪਿਆਰਿਓ, ਆਪਾਂ ਇੱਥੇ ਹੀ ਹੁਣ ਜੋ ਆਪਣੇ ਵਿਚਾਰ ਹੈ ਔਰ ਵਿਚਾਰ ਕਰਦਿਆਂ ਹੋਇਆਂ ਔਰ ਇੱਥੇ ਤੱਕ ਦੀ ਸੇਵਾ ਦਾਸ ਦੀ ਮਨਜ਼ੂਰ ਕਰਿਓ। ਵਿਚਾਰ ਕਰਦੇ ਹੋਏ ਕਈ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਲਗਾ ਮਾਤਰਾ ਅੱਗੇ ਪਿੱਛੇ ਹੋ ਜਾਂਦੀਆਂ ਨੇ। ਬੜੀ ਸੰਸਾਰ ਦੇ ਅੰਦਰ ਰੰਗੀਆਂ ਰੂਹਾਂ ਬੈਠੀਆਂ ਨੇ, ਦਾਸ ਤੋਂ ਕੋਈ ਭੁੱਲ ਚੁੱਕ ਹੋ ਜਾਂਦੀ ਹੈ ਗੁਰੂ ਪਿਆਰਿਓ। ਅਸੀਂ ਬਿਲਕੁਲ ਨਿਮਾਣੇ ਜਿਹੇ ਹਾਂ, ਕੁਛ ਨਹੀਂ ਜਾਣਦੇ, ਔਰ ਕੋਈ ਹੈਡਿੰਗ ਦੇ ਵਿੱਚ ਲਿਖਾ ਪੜ੍ਹੀ 'ਚ ਵੀ ਗਲਤੀ ਹੋ ਜਾਂਦੀ ਹੈ। ਸੰਗਤ ਜੀ ਮਾਫ ਕਰ ਦੇਣਾ, ਕਿਉਂਕਿ ਮੇਰਾ ਮਾਲਕ ਤੋਂ ਆਪਾਂ ਪਹਿਲੇ ਮਾਫੀ ਮੰਗ ਲਈ, ਔਰ ਫਿਰ ਜਦੋਂ ਮਾਲਕ ਨੇ ਮਾਫ ਕਰਤਾ ਫਿਰ ਸੰਗਤ ਨੇ ਮਾਫ ਕਰ ਦੇਣਾ। ਗੁਰੂ ਪਿਆਰਿਓ, ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।